ਮੇਰੇ ਨਾਲ ਜਿਹੜਾ ਸੱਜਣ ਖੜਾ ਹੈਗਾ, ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਦਿੰਦਾ ਹੈਗਾ। ਕਿੰਨਾਂ ਨੂੰ ਦਿੰਦਾ? ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ। ਤੇ ਨਾਂ ਬਾਈ ਦਾ ਬਲਵਿੰਦਰ ਸਿੰਘ ਹੈਪੀ ਆ, ਪਿੰਡ ਕੈਦੂਪੁਰ ਦੇ ਅੱਡੇ ਤੇ ਖੜੇ ਆ, ਜਿਹੜਾ ਪਟਿਆਲੇ ਦਾ ਨਾਭੇ ਤੋਂ ਭਾਦਸੋਂ ਰੋਡ।
ਭਾਦਸੋਂ ਰੋਡ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਤੇ ਮੇਰੇ ਨਾਲ ਬਾਈ ਹੈਪੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਠੀਕ ਹੈ ਵੀਰੇ, ਠੀਕ ਹੈ, ਤੁਸੀਂ ਸੁਣਾਓ?
ਠੀਕ ਆ, ਬਿਲਕੁਲ ਜਾਇਜ਼ ਰੇਟ 'ਚ ਟਰੈਕਟਰ ਦੇਣੇ ਅੱਜ ਆਪਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ, ਆ ਫਾਰਮ ਟਰੈਕ 60 ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਮਾਡਲ ਆ ਬਾਈ?
97 ਵੀਰੇ।
1997 ਮਾਡਲ ਆ।
ਹਾਂਜੀ।
ਇੰਜਨ ਗੇਅਰ ਪੱਖੋਂ?
ਇੰਜਣ ਗੇਅਰ ਤਾਂ ਠੀਕ ਹੈ ਜੀ।
ਇੰਜਨ ਗੇਅਰ ਤਾਂ ਪੂਰਾ ਓਕੇ ਆ।
ਹਾਂ, ਵਧੀਆ। ਹਾਂਜੀ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ ਇਹਦੀ 45 ਪੈਸੇ ਹਨਾ, ਤੇ ਬਾਕੀ ਸਾਰਾ ਓਰੀਜਨਲ ਹੈ।
45 ਪੈਸੇ ਜੀ। ਹਾਂਜੀ ਹਾਂਜੀ। ਬਾਕੀ ਰੀਜਨਲ ਆ।
ਕਿੰਨੇ ਚ ਦੇ ਦਾਂਗੇ ਇਹ ਆਪਾਂ?
1.45 ਦਾ ਜੀ।
1,45,000 ਦਾ। 1,40,000 ਦਾ ਦੇ ਦਈਏ। ਲੋ ਵੀ ਸੱਜਣੋ, 1,40,000 ਦਾ ਬਣ ਜੂ 97 ਮਾਡਲ।
ਹਾਂਜੀ ਹਾਂਜੀ।
ਜਿਹੜਾ ਆ ਖੜਾ ਹੈਗਾ ਫਾਰਮ 60,
ਇਹ ਵੀਰੇ 2003 ਮਾਡਲ ਜੀ।
2003 ਮਾਡਲ ਹੈ, ਚੌਕੜਾ ਟਾਇਰਾਂ ਦਾ ਨਵਾਂ ਵਰ ਗਿਆ।
ਨਵੇਂ ਟਾਇਰ ਨੇ ਜੀ। ਨਵੇਂ ਵਰਗੇ। ਹਾਂਜੀ।
ਠੀਕ ਆ, ਇੰਜਨ ਗੇਅਰ ਪੱਖੋਂ ਓਕੇ ਆ।
ਇੰਜਣ ਗੇਅਰ ਦਾ ਵਧੀਆ। ਹਾਂਜੀ।
ਠੀਕ ਆ, ਨੰਬਰ ਕਿੱਥੋਂ ਦਾ?
ਨੰਬਰ PB 11 ਜੀ।
PB 11।
ਹਾਂਜੀ।
ਤੇ ਬਾਕੀ ਸਾਰਾ ਓਰੀਜਨਲ ਆ ਬਾਈ ਹਨਾ।
ਓਰੀਜਨਲ। ਹਾਂਜੀ ਹਾਂਜੀ।
ਤੇ ਇਹ ਕਿੰਨੇ ਚ ਦੇਣਾ ਆਪਾਂ?
2.60 ਦਾ ਜੀ।
2 ਲੱਖ 2.5 ਚ ਦੇ ਦਈਏ।
ਦੇ ਦਿਓ ਜੀ।
ਲੋ ਵੀ ਸੱਜਣੋ, 2.5 ਚ ਆ ਬਣ ਜੂਗਾ। ਜਿਹੜਾ ਸੋਨਾਲੀਕਾ ਖੜਾ ਹੈਗਾ, 2009 ਮਾਡਲ ਹੈ, ਹਰਿਆਣਾ ਨੰਬਰ ਹੈ, 45 ਵੈਸੇ ਚੌਕੜਾ ਟਾਇਰਾਂ ਦਾ ਪਿਆ, ਰਿੰਬਾ ਇੱਥੋਂ ਸਾਫ ਪਿਆ ਪੂਰਾ ਚੰਗਾ, ਕੰਡੀਸ਼ਨ ਪੱਖੋਂ ਓਕੇ ਹੈ ਨਾ, ਇੰਜਨ ਗੇਅਰ ਪੱਖੋਂ।
ਇਹ 9 ਮਾਡਲ ਵੀਰੇ। ਹਰਿਆਣਾ ਨੰਬਰ ਜੀ। 45 ਪੈਸੇ ਟਾਇਰ ਜੀ। ਓਕੇ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੀ ਡਿਮਾਂਡ ਕੀ ਹੈ?
2,15,000 ਜੀ।
2,15,000।
ਹਾਂਜੀ।
ਉੱਪਰਲਾ 15 ਦਾ ਆਪਾਂ ਡਾ ਦਈਏ।
ਦੱਸ ਦਿਓ ਜੀ।
ਲਓ ਵੀ ਇਹਦੇ ਨਾਲ ਪੂਰੇ 2 ਚ ਬਣ ਜੂਗਾ। ਹਜੇ ਬਣੇ ਰਹੋ, ਤੁਹਾਨੂੰ ਹਜੇ ਮਹਿੰਦਰਾ ਦਿਖਾਉਣੇ ਆ ਆਪਾਂ।
ਹਾਂਜੀ।
ਤੇ ਇੱਧਰ ਮਾਰੀ ਬਾਈ ਕੈਮਰਾ, ਮਹਿੰਦਰਾ ਹੀ ਮਹਿੰਦਰਾ ਲੱਗੇ ਪਏ ਨੇ। ਤੇ ਬਾਈ ਜਿਹੜਾ ਮਹਿੰਦਰਾ 575 ਆ, ਇਹ ਕਿੰਨਾ ਮਾਡਲ ਆ?
ਇਹ ਵੀਰੇ 92 ਮਾਡਲ ਹੈ।
1992 ਮਾਡਲ ਹੈ,
ਪੰਜਾਬ ਨੰਬਰ ਹੈ ਜੀ। ਦੇਸੀ ਟਾਇਰ ਨਵੇਂ ਵਰਗੇ ਨੇ।
ਟਾਇਰ ਨਵਿਆਂ ਵਰਗੇ ਨੇ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ, ਪੰਜਾਬ ਦਾ ਨੰਬਰ ਆ।
ਹਾਂ, ਓਰੀਜਨਲ ਆ ਸਾਰਾ ਵੀਰੇ, ਓਰੀਜਨਲ ਆ ਸਾਰਾ ਜੀ। ਹਾਂਜੀ ਹਾਂਜੀ ਹਾਂਜੀ।
ਕਿੰਨੇ ਚ ਦੇਣਾ ਇਹ ਆਪਾਂ?
1.45 ਦਾ ਜੀ।
1,40,000 ਚ ਦੇ ਦਈਏ। ਲੋ ਵੀ ਸੱਜਣੋ, 1,40,000 ਚ।
ਦੇ ਦਿਓ ਜੀ।
ਤੇ ਜਿਹੜਾ ਆਹ 275,
ਇਹ 94 ਮਾਡਲ ਜੀ, ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ, 94 ਮਾਡਲ ਆ, 40 ਕੁ ਪੈਸੇ ਟਾਇਰ ਨੇ, ਇੰਜਨ ਪੱਖੋਂ ਓਕੇ ਆ।
40 ਕੁ ਪੈਸੇ ਟਾਇਰ ਨੇ। ਇੰਜਣ ਪੱਖੋਂ ਠੀਕ ਆ, ਓਕੇ। ਹਾਂਜੀ।
ਕਿੰਨੇ ਦਾ ਦੇਣਾ?
ਇਹ ਲੱਖ ਦਾ ਜੀ।
ਪੂਰੇ ਦਾ? ਉਹ ਚੋਂ ਵੀ ਮਾਣ ਤਾਣ ਕਰਾਂਗੇ।
ਹਾਂਜੀ, ਕਰ ਲਓ ਕੋਈ ਨਾ, ਕਰ ਲਾਂਗੇ, ਕਰ ਲਓ ਕੋਈ ਨਾ ਜੀ।
ਲੋ ਵੀ ਸੱਜਣੋ, ਲੱਖ ਤੋਂ ਥੱਲੇ ਬਣ ਜੂ। ਜਿਹੜਾ 265 ਖੜਾ ਹੈਗਾ, 2002 ਮਾਡਲ ਆ,
ਇਹ ਵੀਰੇ 2002 ਮਾਡਲ ਹੈ ਜੀ। ਹਰਿਆਣੇ ਦਾ ਨੰਬਰ ਆ, ਪਹਿਲੇ ਮਾਲਕਾਂ ਦਾ ਜੀ।
ਪਹਿਲੇ ਮਾਲਕਾਂ ਦਾ, ਹਰਿਆਣੇ ਦਾ ਨੰਬਰ ਆ, ਸਰਪੰਚ ਮਾਡਲ ਆ ਨਾ ਇਹ, ਟਾਇਰ ਨਵੇਂ ਮੰਗੂ ਆ।
ਬਸ ਪੰਚ ਮਾਡਲ ਹੈ। ਹਾਂਜੀ, ਟਾਇਰ ਦੇ ਪਿਛਲੇ 65 ਪੈਸੇ ਵੀਰੇ, ਅਗਲੇ ਨਵੇਂ ਵਰਗੇ ਨੇ।
ਅਗਲੇ ਨਵੇਂ ਵਰਗੇ, ਪਿਛਲੇ 65 ਪੈਸੇ ਆ।
ਹਾਂਜੀ ਹਾਂਜੀ।
ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ।
ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ ਜੀ। ਹਾਂਜੀ ਹਾਂਜੀ।
ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ ਜੀ।
ਤੇ ਇਹ ਕਿੰਨੇ ਚ ਦੇਣਾ ਆਪਾਂ?
2 ਲੱਖ ਦਾ ਜੀ।
ਪੂਰੇ ਦਾ?
ਹਾਂਜੀ।
ਲੋ ਵੀ ਸੱਜਣੋ, ਪੂਰੇ 2 ਚੋਂ ਵੀ ਮਾਣ ਤਾਣ ਕਰੂ ਬਾਈ। ਤੇ ਜਿਹੜਾ 475 ਖੜਾ ਇੱਧਰ,
ਇਹ ਹੈਗਾ ਵੀਰੇ 2001 ਮਾਡਲ ਜੀ, 100 ਮਰਾੜ ਰੰਗ ਹੋਏ ਵੇ ਨੇ ਦੇ, ਪੇਂਟ ਹੋਏ ਵੇ ਨੇ।
100 ਮਗਰਾਹਟ ਪੇਂਟ ਹੋਏ ਹੋਏ ਨੇ, ਬਾਕੀ ਸਾਰਾ ਓਰੀਜਨਲ ਆ।
ਹਾਂਜੀ
ਮੂਹਰਲੇ ਟਾਇਰਾਂ ਦਾ ਤਾਂ ਹਜੇ ਮਾਰਕਾ ਵੀ ਉਵੇਂ ਖੜਾ MRF ਦਾ ਹੈਨਾ,
ਹਾਂਜੀ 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 ਹਾਂਜੀ। ਪਿਛਲੇ ਟਾਇਰ ਦੇਸੀ ਨਵੇਂ ਨੇ ਜੀ।
ਪਿਛਲੇ ਦੇਸੀ ਨਵੇਂ ਨੇ।
ਡਿਮਾਂਡ ਇਹਦੀ ਹੈਗੀ 1,90,000 ਰੁਪਇਆ, ਦੇਣਾ 1,75,000 ਦਾ।
ਲਓ ਵੀ ਸੱਜਣੋ, ਪਹਿਲਾਂ ਬਾਈ ਨੇ ਮੇਰੇ ਕਹਿਣ ਤੋਂ ਪਹਿਲਾਂ ਹੀ ਕਹਿਤਾ ਵੀ 1.75 ਦਾ ਦੇਵਾਂਗੇ ਡੱਬੇ ਰੇਟ ਦੱਸ ਕੇ।
ਹਾਂਜੀ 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 ਹਾਂਜੀ।
ਜਿਹੜਾ ਆ 475 ਹੈ, ਪੰਜਾਬ ਚ 9 MP number ਆ ਇਹ।
ਇਹ ਵੀਰੇ MP number ਆ, ਪੰਜਾਬ 'ਚ 9 ਆ। ਹਾਂਜੀ। ਇਹ 'ਚ ਵੀਰੇ 13 ਟਾਇਰ ਪਿਛਲੇ ਗੁੱਡੀਅਰ ਦੇ ਨਵੇਂ ਨੇ, ਤੇ ਦੇ ਦਾਂਗੇ 1,65,000 ਦਾ।
ਹਾਂ, 1,65,000 ਦਾ।
ਹਾਂਜੀ ਹਾਂਜੀ।
ਹੋਰ ਇਹ ਚੋਂ ਲੈਸ ਕਰ ਦੇ,
ਇੱਕ ਪੰਜ ਕਰ ਦੋ ਕੋਈ ਨਾ।
ਚਲੋ 1.60 ਚ ਬਣ ਜੂਗਾ। ਤੇ ਹਜੇ ਆਪਾਂ ਉਧਰ ਦੋ ਸਵਰਾਜ ਤੇ ਇੱਕ ਮੈਸੀ, ਹਜੇ ਮੈਸੀ ਸਾਰਿਆਂ ਲਈ ਤੋਹਫਾ ਹੈਗਾ।
ਹਾਂਜੀ ਹਾਂਜੀ। ਹੂੰ ਹੂੰ।
ਇੱਧਰ ਮਾਰੀ ਬਾਈ ਕੈਮਰਾ ਮੈਸੀ ਤੇ।
ਆਹ ਕਿੱਥੋਂ ਲੱਭ ਲਿਆਂਦਾ?
ਇਹ ਵੀ ਵੀਰੇ ਬਸ ਲੱਭ ਕੇ ਲਿਆਂਦਾ, ਬਹੁਤ ਔਖਾ।
ਬਹੁਤ ਔਖਾ। ਇਹ ਜੇ ਮਾਡਲ ਦੀ ਗੱਲ ਕਰੀਏ ਆਪਾਂ, ਮਾਡਲ ਕਿੰਨਾ ਇਹਦਾ?
ਬਹੁਤ ਔਖਾ ਲੱਭਿਆ ਜੀ। 83 ਮਾਡਲ ਹੈ ਜੀ।
83 ਮਾਡਲ ਆ।
ਹਾਂਜੀ।
ਇਹ ਤੇ ਪੇਂਟ ਕਿਹੜਾ ਹੋਇਆ ਹੋਇਆ ਬਾਈ? ਉਹ ਤਾਂ ਤਿਆਰ ਹੀ ਹੋਇਆ ਹੋਇਆ ਤਾਂ ਹੁਣ ਸਾਰੇ ਨੂੰ 2K ਦਾ ਪੇਂਟ ਹੋਇਆ ਹੋਇਆ ਬਾਈ, ਹੈਨਾ?
2K paint ਹੋਇਆ ਜੀ। ਹਾਂਜੀ, ਪੂਰਾ ਤਿਆਰ ਹੋਇਆ ਹੋਇਆ ਜੀ। ਹਾਂਜੀ ਹਾਂਜੀ। ਟਾਇਰ ਚਾਰੇ ਨਵੇਂ ਨੇ।
ਟਾਇਰ ਚਾਰੇ ਨਵੇਂ ਨੇ, ਠੀਕ ਆ।
ਹਾਂਜੀ
ਛਤਰੀ ਵਗੈਰਾ ਐਨ ਵਧੀਆ ਕੱਪੜੇ ਦੀ ਲੱਗੀ ਹੋਈ ਆ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਪੱਖੋਂ ਫੁੱਲ ਜਮਾ ਓਕੇ ਆ।
ਇੰਜਣ ਸਾਰਾ ਵਧੀਆ ਜੀ, ਓਕੇ ਹੈ ਜੀ। ਹਾਂਜੀ।
ਤੇ ਹੁਣ ਆਪਾਂ ਇਹ ਦੇਣਾ ਕਿੰਨੇ ਦਾ ਹੈਗਾ?
ਇਹਦੀ 2,15,000 ਡਿਮਾਂਡ ਆ ਵੀਰੇ। ਹਾਂਜੀ ਹਾਂਜੀ।
2,15,000 ਡਿਮਾਂਡ ਹੈ। ਮੌਕੇ ਤੇ ਹੁਣ ਤੂੰ ਦੱਸ ਹੀ ਦੇ।
ਪੰਜ ਘਟਾ ਲਓ ਜੀ। ਦੋ ਦੋ ਦਾ ਦੇ ਦਿਓ ਪੂਰੇ ਦਾ ਜੀ।
ਪੂਰੇ ਦੋ। ਲਓ ਸੱਜਣੋ, ਪੂਰੇ ਦੋ ਦਾ ਬਣ ਜੂਗਾ ਮੈਸੀ।
ਹਾਂਜੀ।
ਜਿਨ੍ਹਾਂ ਨੇ ਲੈਣਾ ਤਾਂ ਕਰ ਲਓ ਫੋਨ। ਤੇ ਜਿਹੜਾ ਆ ਸਵਰਾਜ ਖੜਾ ਬਾਈ,
ਇਹ ਵੀਰੇ 99 ਮਾਡਲ ਹੈ ਜੀ।
1999 ਮਾਡਲ, ਇਹ ਸੋਹ ਆ ਨਵੇਂ ਮਾਡਲ ਵਾਲੀ ਲੱਗੀ ਹੋਈ ਆ।
ਹਾਂਜੀ ਹਾਂਜੀ। ਲੱਗੀ ਵੀ ਆ, ਹਾਂਜੀ।
ਇਹ ਨਾਭੀ ਤੋਂ ਜਿਹੜੀ ਆਹ ਮਾਡਲ ਵਾਲੀ ਸੋਹ ਲੱਗੀ ਹੋਈ ਆ, ਹੈਨਾ?
ਹਾਂ, ਲੱਗੀ ਵੀ ਆ, ਹਾਂਜੀ।
ਤੇ ਇੰਜਨ ਗੇਅਰ ਪੱਖੋਂ ਟਾਇਰ ਹੈਗੇ ਨੇ ਅੱਧਿਆਂ ਤੋਂ ਉੱਪਰ ਨੇ, ਹਨਾ?
ਇੰਜਣ ਪੱਖੋਂ ਵਧੀਆ ਜੀ, ਗੇਅਰ ਗੂਰ ਦਾ ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ 2 ਲੱਖ ਜੀ।
ਪੂਰੇ 2 ਲੱਖ, ਉਹ ਤੋਂ ਵੀ ਮਾਨਤਾਨ ਕਰਾਂਗੇ, ਠੀਕ ਹੈ।
ਹਾਂਜੀ। ਮਾਨ ਤਾਨ ਹੋ ਜੂ, ਹਾਂਜੀ।
ਜਿਹੜਾ ਆ ਸਵਰਾਜ 855 ਖੜਾ ਹੈਗਾ, 2011 ਮਾਡਲ ਤੇ PBB 11, ਹੈਨਾ?
ਇਹ 2011 ਮਾਡਲ ਜੀ। ਹਾਂਜੀ ਹਾਂਜੀ ਹਾਂਜੀ।
ਪੰਜਾਬ ਦਾ ਨੰਬਰ, ਪਟਿਆਲੇ ਦਾ ਨੰਬਰ ਆ ਗਿਆ।
ਹਾਂਜੀ ਹਾਂਜੀ।
ਡਬਲ ਪੰਪ ਆ ਗਿਆ ਬਾਈ, ਡਬਲ ਪੰਪ ਹੋਇਆ, ਡਬਲ ਡਿਸਟ੍ਰੀਬਿਊਟਰ ਆ, ਠੀਕ ਆ।
ਡਬਲ ਪੰਪ, ਹਾਂਜੀ। ਡਬਲ ਡਿਸਟ੍ਰੀਬਿਊਟਰ ਜੀ। ਹਾਂਜੀ।
ਮਾਡਲ ਕਿੰਨਾ?
2011 ਜੀ, 4 ਲੱਖ ਰੁਪਏ ਡਿਮਾਂਡ ਹੈ ਜੀ।
4 ਲੱਖ ਚੋਂ ਵੀ ਮਾਨਤਾਨ ਹੋਊਗਾ।
ਮਾਨ ਤਾਨ ਹੋ ਜੂ, ਹਾਂਜੀ ਵੀਰੇ।
ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਹੈਗਾ, ਪਟਿਆਲਾ ਇਧਰੋਂ ਦੱਸ ਦੇ, ਇਧਰੋਂ ਹੈਗਾ ਨਾਭਾ, ਇਧਰਲੀ ਸਾਈਡ ਨਾਭਾ, ਇਧਰਲੀ ਸਾਈਡ ਆ ਗਿਆ ਭਾਦਸੋਂ, ਤੇ ਬਿਲਕੁਲ ਬਾਈ ਦੀ ਸਾਹਮਣੇ ਅੱਡੇ ਦੇ ਉੱਤੇ ਧਾਲੀਵਾਲ ਟਰੈਕਟਰ ਨਾਮ ਤੇ ਸ਼ੋਰੂਮ ਆ। ਜਿਨ੍ਹਾਂ ਨੇ ਵੀ ਲੈਣਾ, ਨੰਬਰ ਬਾਈ ਦਾ ਉੱਪਰ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।